ਗੋਪੀ, ਉਰੇ ਆ, ਮੇਰੀ ਗੱਲ ਸੁਣ।
ਕੀ ਗੱਲ?
ਕੁੜੀ ਗੁੱਸਾ ਕਰਦੀ ਗਈ ਆ ਵੀ ਮਿਲਣ ਵਾਸਤੇ ਨਹੀਂ ਘੱਲਿਆ ਤੇ ਦਿਹਾੜੀ ਡੰਗ ਚ ਉਹਨੂੰ ਮਿਲਾ ਕੇ ਲਿਆ।
ਹੁਣ ਤੇ ਗਈ ਭੈਣ ਮਿਲ ਕੇ ਸਾਨੂੰ।
ਉਹ ਆਪਣੀ ਜਗ੍ਹਾ ਮਿਲ ਕੇ ਗਈ ਆ, ਤੁਸੀਂ ਨਹੀਂ ਜਾਣਾ ਮਿਲਣ ਉੱਥੇ?
ਚੱਲ ਮੰਮੀ, ਜੇ ਭੈਣ ਗੁੱਸਾ ਕਰਦੀ ਗਈ ਆ ਨਾ, ਤੇ ਲਾਹ ਦਿੰਦੇ ਭੈਣ ਦਾ ਉਲਾਮਾ, ਹੋਰ ਨੇ ਕਿਤੇ ਜਾ ਕੇ।
ਤੇ ਭੈਣ ਇੱਕੋ ਗੱਲ ਹੋਰ ਕਹਿ ਕੇ ਗਈ ਆ ਵੀ ਜਿੱਦਣ ਆਉਣਾ ਤੇ ਸਾਪ ਵੀ ਘੱਲਣੀ ਆ।
ਸਾਪ ਲੰਘਾ ਗਏ ਆ?
ਆਹੋ।
ਤੇ ਮੰਮੀ, ਤੂੰ ਭੈਣ ਨੂੰ ਸਮਝਾਉਣਾ ਸੀ ਨਾ ਵੀ ਹੁਣ ਤੇ ਵਿਆਹ ਕੀਤਾ ਵਾ ਤੇ ਪੈਸੇ ਸਾਰੇ ਖਰਚੇ ਗਏ ਆ।
ਵੇ ਮੈਂ ਉਹਨੂੰ ਘੜੀ ਮੁੜੀ ਕੀ ਸਮਝਾਵਾਂ, ਹੈਂ? ਉਹਨੂੰ ਚੌਂ ਜਾਣਿਆਂ ਚ ਪਿੱਤਲ ਦੀ ਸਾਪ ਪਾਤੀ। ਜੇ ਹੁਣ ਉੱਥੇ ਪਤਾ ਲੱਗ ਜੇ ਤੇ ਉਹਦੀ ਤਾਂ ਹਾਨੀ ਹੋਣੀ ਕਿ ਨਹੀਂ ਗੀ?
ਫਿਰ ਫਾਹ ਲੈ ਲਈਏ
ਉਹਦੀ ਜਿਹੜੀ ਹੋਣੀ ਨੀ, ਸਾਡੀ ਜ਼ਿਆਦੀ ਹੋਣੀ ਓ।
ਤੇ ਹੁਣ ਫਾਹ ਲੈ ਲਈਏ ਫਿਰ। ਹਰ ਵੇਲੇ ਬਸ ਪੈਸੇ, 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 ਹੋਰ ਕੋਈ ਕੰਮ ਹੀ ਨਹੀਂ ਇਹਨਾਂ ਨੂੰ ਪੈਸੇ ਦਾ।
ਆ ਮੰਮੀ ਚਾਹ।
ਹੈ ਵੇ, ਤੈਨੂੰ ਮੈਂ ਸਲਾਹ ਦਵਾਂ, ਜੇ ਮੰਨੇਗਾ ਤੇ।
ਕਿਹੜੀ ਸਲਾਹ ਮੰਮੀ?
ਸੋਨੀਆ ਨੇ ਤਿੰਨ ਸਾਪਾਂ ਪਾਈਆਂ ਨਾ, ਤੇ ਜੇ ਇੱਕ ਭੈਣ ਨੂੰ ਦੇ ਦਈਏ ਵਿੱਚੋਂ ਤੇ।
ਮੰਮੀ, ਇੱਕ ਤੇ ਆਪਾਂ ਸਾਪ ਪਾਈ ਉਹਨੂੰ।
ਤੇ ਫੇਰ ਕੀ, ਦੋ ਪੇਕਿਆਂ ਦੀਆਂ ਨੀ ਉਹਨੇ ਪਾਈਆਂ? ਘਰ ਤੇ ਆਪਾਂ ਉਹਨੂੰ ਬਣਾ ਦਾਂਗੇ ਤੇ ਉਹਦਾ ਉਧਾਰ ਲਾਹ ਦਈਏ।
ਮੰਨ ਜੂਗੀ ਉਹ?
ਮੰਨੂਗੀ, ਮੰਨੂ ਕਿੱਦਾਂ ਨਾ?
ਮੈਂ ਨਹੀਂ ਫੇਰ ਗੱਲ ਕਰਨੀ, ਤੂੰ ਆਪੇ ਕਰ ਲੈ ਗੱਲ।
ਤੇ ਮੈਂ ਕਰ ਲੂੰ, ਤੂੰ ਤਾਂ ਡਰਦਾ ਹੀ ਬੜਾ ਵਾ।
ਆਹ, ਜਾ ਫੇਰ ਕਰ ਲੈ ਜਾ ਕੇ ਆਪੇ, ਹਾਂ, ਸਬਰ ਨਹੀਂ ਕਰ ਸਕਦੀ ਮੰਮੀ ਤੂੰ ਬਸ।
ਮੈਂ ਕਰ ਲੂੰਗੀ।
ਇੱਕ ਉਦਾਂ ਦੀ ਸਾਡੀ ਭੈਣ, ਉਹਦੇ ਹੱਥੋਂ ਲਵਾਈ ਜਾਓ ਸਾਪਾਂ ਬਸ ਤੁਸੀਂ। ਹੋਰ ਨਹੀਂ ਕੰਮ ਤੈਨੂੰ ਕੋਈ ਵੀ ਹੈਗਾ।
ਦੇਖਾ ਕਿੱਦਾਂ ਫੂੰ ਫੂੰ ਕਰਦਾ ਗਿਆ ਈ ਓ। ਉਹਦੇ ਹੱਥੋਂ ਨਹੀਂ ਸਾਪ ਲਵਾਉਣੀ, ਭੈਣ ਦੀ ਭਾਵੇਂ ਤੇ ਬਦਨਾਮੀ ਹੋ ਜੇ।
ਲਿਆਦਾ ਰੋਟੀ ਤੁਹਾਨੂੰ?
ਰੋਟੀ ਖਾ ਲੈਣਾ ਵਾ, ਬਹਿ ਜਾ, ਗੱਲ ਸੁਣ ਮੇਰੀ। ਤੂੰ ਕੱਲ ਗਈ ਹਾਂ ਸੋਨੀਆ ਦੇ ਕੋਲ ਤੇ ਮੁੰਡਾ ਮਿਲ ਕੇ ਤੇ ਉਹਦਾ ਬੜਾ ਖੁਸ਼ ਹੋਇਆ ਹੋਣਾ ਵਾ।
ਬੜਾ ਕੇ।
ਤੇ ਆਉਣ ਲੱਗਿਆ ਕੋਈ ਜਿੱਦਬਾਜ਼ੀ ਨਹੀਂ ਕੀਤੀ ਉਹਨੇ?
ਪਹਿਲਾਂ ਤਾਂ ਖੇਡਦਾ ਖੂਡਦਾ ਰਿਹਾ ਨਾਲ ਪਿੱਛੇ ਪਿੱਛੇ, ਆਉਣ ਲੱਗਿਆ ਥੋੜਾ ਕਰਦਾ ਸੀ, ਪੈਰ ਪੁੱਟਦਾ ਸੀ ਪਿੱਛੇ ਨੂੰ, ਪਰ ਇੰਨੀ ਨਹੀਂ ਪਰਵਾਹ ਕੀਤੀ।
ਮਾਂ ਵਾ ਨਾ, ਮਾਂ ਦਾ ਹੇਜ ਤੇ ਆਉਣਾ ਵਾ।
ਇਹ ਤੇ ਹੈ।
ਤੈਨੂੰ ਏਦਾਂ ਨਹੀਂ ਲੱਗਣ ਡਿਆ ਜਿੱਦਾਂ ਅਸੀਂ ਮਾਂ ਪੁੱਤ ਨੂੰ ਵਿਛੋੜ ਕੇ ਕੋਈ ਉਹਨਾਂ ਨਾਲ ਧੱਕਾ ਜਿਹਾ ਕਰਤਾ, ਪਾਪ ਜਿਹਾ?
ਨਹੀਂ, ਮੈਨੂੰ ਨਹੀਂ ਲੱਗਣ ਡਿਆ। ਪਤਾ ਕੀ ਆ, ਇੱਕ ਤੇ ਸੋਨੀਆ ਜਵਾਨ ਜਹਾਨ ਆ ਤੇ ਜ਼ਿੰਦਗੀ ਬੜੀ ਲੰਮੀ ਆ। ਉਹਦੀ ਜ਼ਿੰਦਗੀ ਸੈੱਟ ਹੋ ਗਈ, ਉਹਦੀ ਜ਼ਿੰਦਗੀ 'ਚ ਵੀ ਚਾਰ ਖੁਸ਼ੀਆਂ ਆ ਗਈਆਂ। ਮੇਰਾ ਭਰਾ ਵੀ ਵਿਆਹਿਆ ਗਿਆ ਤੇ ਮੇਰੇ ਮਾਂ ਨੂੰ ਵੀ ਕੋਈ ਸੁੱਖ ਹੋ ਗਿਆ, ਸਾਰਾ ਕੁਝ ਵਧੀਆ ਹੋ ਗਿਆ। ਗੌਰਵ ਸਾਡਾ ਹੀ, ਸਾਡੀ ਅੰਸਾ ਹੀ। ਕੱਲ ਨੂੰ ਅਸੀਂ ਸੋਨੀਆ ਦਾ ਵਿਆਹ ਕਿਤੇ ਲਾਂਭੇ ਕਰ ਦਿੰਦੇ ਤੇ ਫਿਰ ਆਪਾਂ ਉਹਨਾਂ ਨੂੰ ਦੇਣਾ ਸੀ? ਹੁਣ ਤੇ ਸੋਨੀਆ ਹੈ ਹੀ ਘਰ ਦੀ ਘਰ ਵਾ। ਹੁਣ ਤੇ ਵੇਖੋ ਸਾਡੇ ਸਾਰੇ ਕੰਮ ਸੈੱਟ ਹੋ ਗਏ ਵੀ ਸਾਡਾ ਮੁੰਡਾ ਵੀ ਸਾਡੇ ਕੋਲ ਰਹਿ ਗਿਆ ਤੇ ਸਾਡੀ ਜਿਹੜੀ ਨੂੰਹ ਧੀ ਸੀ ਜਾਂ ਧੀ ਮੰਨ ਲਓ, ਉਹ ਵੀ ਘਰ ਦੇ ਘਰ ਰਹਿ ਗਈ। ਸਾਨੂੰ ਵੀ ਸਾਰੀ ਉਮਰ ਮਿਲਦੀ ਗਿਲਦੀ ਰਹੂਗੀ, ਆਪਣੇ ਪੁੱਤ ਨੂੰ ਵੀ ਮਿਲਦੀ ਰਹੂਗੀ। ਸਾਰੇ ਕੰਮ ਸੈੱਟ ਹੋ ਗਏ ਆ। ਤੇ ਜੇ ਆਪਾਂ ਸੋਨੀਆ ਦਾ ਵਿਆਹ ਲਾਂਭੇ ਕਰਦੇ ਤੇ ਕੀ ਸੋਨੀਆ ਨੇ ਸਾਨੂੰ ਕੱਲ ਨੂੰ ਮਿਲਣਾ ਸੀ? ਤੇ ਜਾਂ ਫਿਰ ਤੁਸੀਂ ਉਹਨੂੰ ਗੌਰਵ ਨੂੰ ਦੇ ਦੇਣਾ ਸੀ ਵੀ ਲੈ ਲੈ ਜਾ ਆਪਣੇ ਨਾਲ। ਮੇਰੇ ਹਿਸਾਬ ਨਾਲ ਤਾਂ ਕੋਈ ਗਲਤ ਨਹੀਂ ਹੋਇਆ। ਬਾਕੀ ਸੋਨੀਆ ਇੱਥੋਂ ਗਈ ਆ, ਤੁਹਾਨੂੰ ਤਾਂ ਲੱਗਦਾ। ਗੌਰਵ ਅਜੇ ਛੋਟਾ ਵਾ, ਉਹਨੇ ਭੁੱਲ ਭੁਲਾ ਜਾਣਾ ਵਾ, ਸਾਡੇ ਵਿੱਚ ਰੁੱਝ ਜਾਣਾ ਵਾ। ਉਹ ਹੋਰ 2-4 ਸਾਲਾਂ ਨੂੰ ਉਹਨੇ ਜਵਾਨ ਹੋ ਗਿਆ ਤੇ ਤੁਹਾਡੇ ਨਾਲ ਹੱਥ ਫੜੱਤੀ ਪਵਾਉਣ ਡੈ ਪੈਣਾ ਵਾ। ਘਰ ਦਾ ਕੰਮ ਲੈ ਤੁਰਨਾ ਦੋਵਾਂ ਭਰਾਵਾਂ ਨੇ। ਐਵੇਂ ਨਾ ਇਹੋ ਜਿਹੀਆਂ ਗੱਲਾਂ ਸੋਚਿਆ ਕਰੋ।
ਤੇ ਇੱਕ ਤੈਨੂੰ ਗੱਲ ਦੱਸਾਂ, ਤੂੰ ਵੀ ਆਹ ਗੱਲ ਨਾ ਕਰਿਆ ਕਰ। ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਜਦੋਂ ਕਹਿੰਦੀ ਤੁਹਾਡੇ ਨਾਲ ਉਹਨੇ ਕੰਮ ਕਰਾਉਣ ਲੱਗ ਜਾਣਾ। ਇਹ ਸਵਾਰਥ ਦਾ ਕਰਕੇ ਨਹੀਂ ਉਹਨੂੰ ਰੱਖਿਆ।
ਲੈ ਹਾਂ ਦੱਸ, ਆਪਣੇ ਮੁੰਡੇ ਬਾਰੇ ਨਹੀਂ ਕਹਿੰਦੀ ਮੈਂ। ਹੁਣ ਇਹ ਨਾ ਮੰਨ ਕੇ ਚੱਲਿਆ ਕਰੋ, ਉਹ ਵੀ ਸਾਡਾ ਹੀ ਆ, ਆਪਣੇ ਹੀ ਆ ਦੋਵੇਂ ਹੁਣ। ਤੇ ਆ ਜਾਓ ਅੰਦਰ, ਹੱਥ ਧੋ ਕੇ ਰੋਟੀ ਖਾ ਲਓ।
ਪਤਾ ਨਹੀਂ ਕੀ ਗੱਲ ਵਾ, ਪ੍ਰੀਤੀ ਜਿੰਨਾ ਮਰਜ਼ੀ ਕਹੀ ਜਾਂਦੀ ਨਾ ਵੀ ਠੀਕ ਹੋਇਆ, ਪਰ ਜਦੋਂ ਮੈਂ ਗੌਰਵ ਦੇ ਮੂੰਹ ਵੱਲ ਵੇਖਦਾ ਨਾ, ਮੈਨੂੰ ਇੱਕ ਨਾ ਅਜੀਬ ਜਿਹਾ ਹੀ ਲੱਗਦਾ ਜਿੱਦਾਂ ਅਸੀਂ ਉਹਦੇ ਨਾਲ ਬਹੁਤ ਵੱਡਾ ਪਾਪ ਕਰਤਾ। ਕਹਿੰਦੇ ਹੁੰਦੇ ਨਾ, ਬੱਚਾ ਤੇ ਜਾਨਵਰ ਦਾ ਨਾਲੋਂ ਲਾ ਲਓ ਤੇ ਉਹ ਦਿਲ ਨਹੀਂ ਲੱਗਦਾ, ਇਹ ਤੇ ਫਿਰ ਇਨਸਾਨ ਦਾ ਬੇਟਾ ਵਾ।
ਅੱਜ ਇਹ ਘਰ ਆ, ਇਹਨਾਂ ਨਾਲ ਗੱਲ ਅੱਜ ਕਰ ਹੀ ਲੈਣੀ ਗੌਰਵ ਬਾਰੇ। ਕੀ ਹੋਇਆ, ਬੜੇ ਉਦਾਸ ਜਿਹੇ ਲੱਗਣ ਦੇ?
ਕੁਝ ਨਹੀਂ, ਤੂੰ ਦੱਸ, ਕੰਮ ਹੀ ਕੋਈ?
ਨਹੀਂ, ਕੰਮ ਤੇ ਨਹੀਂ ਮੈਨੂੰ ਕੋਈ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਮੈਂ ਕਹਿਣਾ ਸੀ ਵੀ ਕੱਲ ਨਾ ਗੌਰਵ ਗਿਆ ਵਾ ਨਾ, ਰੋਂਦਾ ਹੀ ਗਿਆ ਵਾ ਤੇ ਮੇਰਾ ਨਾ ਜੀ ਜਿਹਾ ਨਹੀਂ ਲੱਗਣ ਡਿਆ। ਏਦਾਂ ਕਰੀਏ ਵੀ ਉਹਨੂੰ ਨਾ ਇਹ ਮਿਲ ਆਈਏ ਜਾ ਕੇ।
ਆਹੋ, ਬਾਹਰ ਮੰਮੀ ਮੈਨੂੰ ਇਹੋ ਗੱਲ ਕਹਿਣ ਡਈ ਸੀ। ਤੇ ਕੋਈ ਨਹੀਂ, ਆਪਾਂ ਹੋ ਆਉਂਦੇ ਕਿਸੇ ਵੇਲੇ।
ਆਹੋ।
ਮਿਲਾ ਲਿਆਉਣਾ ਤੈਨੂੰ ਗੌਰਵ ਨਾਲ, ਕੋਈ ਨਹੀਂ।
ਚਲੋ ਠੀਕ ਆ। ਤੇ ਮੇਰੀ ਗੱਲ ਸੁਣੋ, ਇੱਕ ਗੱਲ ਹੋਰ ਕਰਨੀ ਮੈਂ ਤੁਹਾਡੇ ਨਾਲ।
ਕਿਹੜੀ ਗੱਲ?
ਇਹ ਗੌਰਵ ਦੇ ਪੇਪਰ ਹੋਣ ਹੀ ਵਾਲੇ ਆ, ਬਸ ਮਹੀਨਾ ਕੁ ਰਹਿ ਗਿਆ ਵਾ, ਤੇ ਸਕੂਲ ਵੇਖ ਲਈਏ ਕੋਈ ਚੰਗਾ ਜਿਹਾ ਉਹਦੇ ਵਾਸਤੇ, ਆਪਾਂ ਉਹਨੂੰ ਇੱਥੇ ਲੈ ਆਉਣਾ ਵਾ।
ਕੀ, ਮੁੰਡਾ ਇੱਥੇ ਲੈ ਆਉਣਾ?
ਹਾਂਜੀ, ਜ਼ਾਹਿਰ ਜਿਹੀ ਗੱਲ ਆ। ਉਹ ਮੈਂ ਤਾਂ ਨਹੀਂ ਨਾਲ ਲੈ ਕੇ ਆਈ ਵੀ ਪੜ੍ਹਾਈ ਪੂਰੀ ਹੋਣ 'ਚ 2 ਮਹੀਨੇ ਤੇ ਸਾਰੇ ਰਹਿ ਗਏ ਸੀ ਤੇ ਹੁਣ ਪੜ੍ਹਾਈ ਪੂਰੀ ਹੋਣ ਹੀ ਵਾਲੀ ਆ। ਤੇ ਮੈਂ ਤੁਹਾਨੂੰ ਕਹਿਣੀ ਸੀ ਵੀ ਪੜ੍ਹਾਈ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਨਾ ਉਹਦੇ ਵਾਸਤੇ ਕੋਈ ਸਕੂਲ ਵੇਖ ਲਈਏ ਚੰਗਾ ਜਿਹਾ।
ਗੱਲ ਸੁਣ ਮੇਰੀ ਸੋਨੀਆ, ਰਿਸ਼ਤਾ ਹੋਣ ਤੋਂ ਪਹਿਲਾਂ ਭੈਣ ਨਾਲ ਸਾਰੀਆਂ ਗੱਲਾਂ ਹੋ ਗਈਆਂ ਵਾ। ਮੈਂ ਕਿਹਾ ਵੀ ਚੱਲ ਵਿਆਹ ਕਰਵਾ ਲੈਣਾ, ਉਹਨਾਂ ਦੱਸਿਆ ਸੀਗਾ ਤੇਰਾ ਇੱਕ ਬੇਟਾ ਵਾ, ਤੇ ਮੈਂ ਤਾਂ ਮੰਨਦਾ ਨਹੀਂ ਇਹ ਰਿਸ਼ਤੇ ਨੂੰ, ਤੇ ਭੈਣ ਨੇ ਵੀ ਜ਼ੋਰ ਦਿੱਤਾ, ਮੰਮੀ ਨੇ ਵੀ ਮੈਨੂੰ ਜ਼ੋਰ ਦਿੱਤਾ, ਤੇ ਮੈਂ ਮੰਨ ਗਿਆ ਇਸ ਗੱਲ ਤੇ ਵੀ ਭੈਣ ਨੇ ਕਿਹਾ ਵੀ ਮੁੰਡਾ ਅਸੀਂ ਉੱਥੇ ਰੱਖ ਲਾਂਗੇ ਤੇ ਕੋਈ ਗੱਲ ਨਹੀਂ, ਤੂੰ ਵਿਆਹ ਕਰਵਾ ਲਾ। ਮੈਂ ਇਹ ਗੱਲ ਤੇ ਸਹਿਮਤ ਹੋਇਆ ਸੀ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਮੈਂ ਤੇਰੇ ਨਾਲ ਕੋਈ ਪਰਦਾ ਓਹਲਾ ਨਹੀਂ ਰੱਖਣਾ ਚਾਹੁੰਦਾ। ਮੈਂ ਮੁੰਡਾ ਇੱਥੇ ਨਹੀਂ ਜੇ ਲਿਆਉਣਾ। ਮੈਨੂੰ ਨਹੀਂ ਪਤਾ ਵੀ ਤੇਰੇ ਨਾਲ ਉੱਥੇ ਕੀ ਗੱਲ ਹੋਈ ਆ। ਕਹਿੰਦੇ ਸੀ ਵੀ ਮੁੰਡਾ ਉੱਥੇ ਰਹੂਗਾ ਤੇ ਮੈਂ ਤਾਂ ਇਹ ਰਿਸ਼ਤੇ ਲਈ ਹਾਮੀ ਭਰੀ ਸੀ, ਤੇ ਮੈਂ ਇਸ ਕਰਕੇ ਤੈਨੂੰ ਕਿਸੇ ਹਨੇਰੇ 'ਚ ਨਹੀਂ ਰੱਖਣਾ ਚਾਹੁੰਦਾ।
ਹਾਏ ਹਾਏ, ਇਹ ਕੀ ਹੋ ਗਿਆ? ਇੰਨਾ ਵੱਡਾ ਝੂਠ! ਪ੍ਰੀਤ ਦੀਦੀ ਨੇ ਮੇਰੇ ਨਾਲ ਇੰਨਾ ਵੱਡਾ ਝੂਠ ਬੋਲਿਆ। ਜੇ ਪ੍ਰੀਤ ਦੀਦੀ ਨੇ ਮੇਰੇ ਨਾਲ ਝੂਠ ਬੋਲਿਆ, ਇਹਦਾ ਮਤਲਬ ਬੀਜੀ ਨੂੰ ਵੀ ਇਹ ਗੱਲ ਦਾ ਪਤਾ ਵਾ, ਭਾਜੀ ਨੂੰ ਵੀ, ਸਾਰਿਆਂ ਨੇ ਮੇਰੇ ਨਾਲ ਝੂਠ ਬੋਲਿਆ। ਇਹਨਾਂ ਨੂੰ ਪਤਾ ਸੀ ਕਿ ਗੌਰਵ ਇੱਥੇ ਨਹੀਂ ਆ ਸਕਦਾ, ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਝੂਠ ਬੋਲਿਆ। ਹਾਏ, ਮੈਂ ਆਪਣੇ ਪੁੱਤ ਦੇ ਬਗੈਰ ਕਿੱਦਾਂ ਰਹੂੰਗੀ? ਹਾਏ, ਇੱਦਾਂ ਨਹੀਂ ਹੋ ਸਕਦਾ। ਹਾਏ, ਇੰਨਾ ਵੱਡਾ ਧੋਖਾ ਮੇਰੇ ਨਾਲ, ਇੰਨਾ ਵੱਡਾ ਧੋਖਾ ਮੇਰੇ ਨਾਲ। ਰੱਬਾ, ਮੇਰੀ ਕਿਸਮਤ ਨਾਲ ਏਡਾ ਵੱਡਾ ਖੇਲ, ਉਹ ਵੀ ਮੇਰੇ ਪੁੱਤ ਤੋਂ ਦੂਰ ਕੀਤਾ ਮੈਨੂੰ। ਨਹੀਂ, ਮੈਂ ਇਹ ਗੱਲ ਕਰਕੇ ਰਹੂੰਗੀ।
ਲੱਲਾ ਸਾਪ, ਅਗਲੀ ਹੋਰ ਸਿਆਪੇ ਪਾ ਕੇ ਬੈਠੀ ਅੰਦਰ, ਕਹਿੰਦੀ ਮੈਂ ਮੁੰਡਾ ਇੱਥੇ ਲੈ ਕੇ ਆਉਣਾ ਈ ਓ।
ਸੋਨੀਆ, ਕੀ ਹੋਇਆ ਵਾ? ਕੀ ਕਰਨ ਰੋਣ ਡਈ ਆ?
ਮੰਮੀ, ਮੈਨੂੰ ਗੱਲ ਦੱਸੋ ਇੱਕ ਕਿ ਜਦੋਂ ਮੇਰਾ ਰਿਸ਼ਤਾ ਤੈਅ ਹੋਇਆ ਸੀ ਤੇ ਮੁੰਡੇ ਬਾਰੇ ਕੀ ਗੱਲ ਹੋਈ ਸੀ ਕਿ ਇੱਥੇ ਮੁੰਡਾ ਨਹੀਂ ਆਉਣਾ ਚਾਹੀਦਾ?
ਕਿੰਨੇ ਆਖਿਆ?
ਤੁਹਾਡਾ ਪੁੱਤ ਹੁਣੇ ਹੀ ਕਹਿ ਕੇ ਗਿਆ ਮੈਨੂੰ ਕਿ ਮੁੰਡਾ ਇਸ ਘਰ 'ਚ ਨਹੀਂ ਆਉਣਾ।
ਨਹੀਂ, ਉਹਦੀ ਮੰਨਦੀ ਤੂੰ, ਉਹ ਤੇ ਸ਼ਦਾਈ ਆ। ਮੈਂ ਤੇ ਹੈਗੀ ਆ ਨਾ, ਮੇਰੇ ਤੇ ਗੱਲ ਸੁੱਟ ਤੂੰ। ਜਿੰਨ ਚਿਰ ਮੈਂ ਵਾਂ ਘਰ ਦੇ ਵਿੱਚ, ਇਹ ਚ ਟੈਨਸ਼ਨ ਨਾ ਲੈ, ਐਵੇਂ ਤੂੰ ਮਾਰੀ ਜਾਨੀ ਆ।
ਪਰ ਮੰਮੀ ਨਹੀਂ, ਮੈਨੂੰ ਅੰਧੇਰੇ 'ਚ ਨਾ ਰੱਖੋ, ਮੈਨੂੰ ਸੱਚ ਸੱਚ ਦੱਸੋ।
ਇਹਦੀ ਚੱਲਣੀ ਕਿ ਮੇਰੀ? ਮੈਂ ਕਿਹਾ ਕੀ ਹੋ ਗਿਆ, ਕਿਉਂ ਰੋਣ ਡਈ ਆ? ਇੰਨੇ ਗੁੱਸੇ ਵਿੱਚ ਉਹ ਵੀ ਬਾਹਰ ਨੂੰ ਗਿਆ। ਚੁੱਪ ਕਰ ਜਾ, ਮੈਂ ਤੇ ਹੈਗੀ ਆ ਨਾ, ਤੂੰ ਗਾੜੀ ਗੱਲ ਨਹੀਂ ਕਰਨੀ ਕੋਈ ਵੀ। ਜੇ ਲਿਆਉਣਾ ਪਊ ਤਾਂ ਮੁੰਡਾ ਲਿਆਵਾਂਗੇ ਵੀ।
ਮੰਮੀ, ਮੇਰੀ ਸਾਫ਼-ਸਾਫ਼ ਗੱਲ ਸੁਣ ਲਓ, ਮੈਂ ਇੱਥੇ ਰਵਾਂ ਚਾਹੇ ਉੱਥੇ ਰਵਾਂ, ਮੁੰਡਾ ਮੇਰੇ ਨਾਲ ਹੀ ਰਹੂਗਾ।
ਹੈ ਸ਼ਦੈਣ, ਤੈਨੂੰ ਇਹ ਕੰਮ ਨੂੰ ਵਿਆਹਿਆ ਉੱਥੇ ਜਾਣ ਵਾਸਤੇ? ਸੁੱਖੀ ਸਾਂਦੀ ਏਦਾਂ ਦੀਆਂ ਗੱਲਾਂ ਨਾ ਮੂੰਹੋਂ ਕੱਢ, ਇੱਥੇ ਰੱਖਾਂਗੇ।
ਹਾਏ ਮੰਮੀ, ਸੱਚੀ ਇਹੋ ਗੱਲ ਆ, ਮੇਰਾ ਪੁੱਤ ਇੱਥੇ ਆ ਜਾਊਗਾ ਨਾ?
ਆਊਗਾ ਪੁੱਤ, ਆਊਗਾ, ਆਊਗਾ। ਮੇਰੀ ਧੀ, ਏਦਾਂ ਨਾ ਕਰਿਆ ਕਰ।
ਸੱਚੀ ਮੰਮੀ, ਮੈਨੂੰ ਤੇ ਬੜੀ ਟੈਨਸ਼ਨ ਸੀ ਇਸ ਗੱਲ ਦੀ।
ਹਾਂ, ਕੋਈ ਨਹੀਂ।
ਮੇਰਾ ਮਨ ਖੁਸ਼ ਹੋ ਗਿਆ ਜੇ ਤੁਸੀਂ ਇੰਨੀ ਗੱਲ ਕਹਿਤੀ ਤੇ। ਬਸ ਮੇਰਾ ਪੁੱਤ ਇੱਥੇ ਲਿਆ ਦਿਓ।
ਆਊਗਾ, ਆਊਗਾ, ਚੁੱਪ ਕਰ ਤੂੰ। ਉਹਦੇ ਤੇ ਨਹੀਂ ਗੱਲ ਲਿਆ ਕਰ, ਤੂੰ ਮੈਨੂੰ ਦੱਸਿਆ ਕਰ, ਜਿਹੜੀ ਵੀ ਤੈਨੂੰ ਟੈਨਸ਼ਨ ਕੋਈ ਹੁੰਦੀ, ਕੋਈ ਗੱਲਬਾਤ, ਉਹਦੇ ਨਾਲ ਗੱਲਬਾਤ ਕਰਨੀ, ਮਿਲਣ ਜਾਣਾ, ਮੈਨੂੰ ਦੱਸਣਾ।
ਠੀਕ ਹੈ ਮੰਮੀ।
ਆਹੋ, ਉਹ ਸ਼ਦਾਈ ਆ। ਮੈਨੂੰ ਤੇ ਆਪਣੀ ਟੈਨਸ਼ਨ ਪਈ ਤੇ ਤੁਸੀਂ ਹੋਰ ਵਿੱਚ ਲੜਾਈ ਛੇੜ ਕੇ ਬਹਿ ਜਾ ਕਰੋ।
ਕੀ ਹੋਇਆ ਮੰਮੀ?
ਵੇ ਸੋਨੀਆ, ਤੈਨੂੰ ਕੀ ਦੱਸਾਂ ਵੀ ਤੂੰ ਸਾਡੇ ਘਰ ਦਾ ਮੈਂਬਰ ਵਾਂ, ਤੂੰ ਸਾਡੇ ਚ ਰਲ ਘੁਲ ਗਈ ਹੈ ਨਾ, ਕੋਈ ਤੇਰੇ ਤੋਂ ਓਹਲਾ ਨਹੀਂ। ਅਸੀਂ ਪ੍ਰੀਤ ਨੂੰ ਮੰਨੇ ਸੀ ਨਾ ਉਹ ਸਾਪ ਵਿਆਹ ਤੇ।
ਹਾਂਜੀ।
ਤੇ ਸਾਡਾ ਹੱਥ ਟੈਟ ਹੀ ਪਈ ਨਹੀਂ।
ਤੇ ਪਰ ਮੰਮੀ, ਛਾਪ ਤੇ ਤੁਸੀਂ ਪਾਈ ਦੀਦੀ ਨੂੰ।
ਨਹੀਂ ਪੁੱਤ, ਉਹ ਤੇ ਅਸੀਂ ਉਦੋਂ ਐਵੇਂ ਵੇਖ ਵਿਖਾਲਾ ਹੀ ਕਰ ਦਿੱਤਾ, ਉਹਨੂੰ ਤਾਂ ਪਾਈ ਆ ਨਕਲੀ। ਤੇ ਜੇ ਉਹ ਹੁਣ ਉੱਥੇ ਵਿਖਾਲੇ ਵਿਚਾਰੀ ਕੱਢ ਕੇ ਤੇ ਉਹਦੀ ਹਾਨੀ ਤੇ ਉਹ ਤੋਂ ਜ਼ਿਆਦੀ ਸਾਡੀ। ਤੇ ਜੇ ਏਦਾਂ ਹੁਣ ਕਰੀਏ ਆਪਾਂ ਸੋਨੀਆ, ਤੇਰੇ ਕੋਲ ਤਿੰਨ ਸਾਪਾਂ, ਜੇ ਪੁੱਤ ਉਹਦਾ ਸਾਰ ਦਈਏ, ਉਹਦਾ ਮਿਹਣਾ ਲਾ ਦਈਏ, ਉਹਨੂੰ ਪਾ ਦਈਏ ਇੱਕ ਵਿੱਚੋਂ, ਤੈਨੂੰ ਮੈਂ ਹੋਰ ਬਣਾ ਦੂੰਗੀ। ਤੇ ਹੁਣ ਵਿਆਹ ਆਇਆ, ਹੱਥ ਟੈਟ ਵਾ, ਤੇ ਜੇ ਤੇਰੇ ਵਾਲੀਆਂ ਚੋਂ ਇੱਕ ਪਾ ਦਈਏ ਤੇ ਤੈਨੂੰ ਤੇ ਮੈਂ ਘਰੇ ਬਣਾ ਦੂੰਗੀ।
ਮੰਮੀ, ਕੋਈ ਗੱਲ ਨਹੀਂ, ਤੁਸੀਂ ਛਾਪ ਦੇ ਦਿਓ, ਪਰ ਮੇਰਾ ਪੁੱਤ ਇੱਥੇ ਲਿਆ ਦਿਓ।
ਕੋਈ ਨਹੀਂ, ਲਿਆਵਾਂਗੇ ਸੋਨੀਆ, ਟੈਨਸ਼ਨ ਨਾ ਲੈ ਤੂੰ। ਉਹਨੂੰ ਨਹੀਂ, ਉਹਦੇ ਨਾਲ ਨਹੀਂ ਕੋਈ ਗੱਲ ਕਰਨੀ, ਚੰਗਾ? ਉਹ ਮੂਰਖ ਵਾ। ਮੇਰੇ ਨਾਲ ਗੱਲ ਕਰਿਆ ਕਰ ਜਿਹੜੀ ਕਰਨੀ ਆ, ਜੋ ਚੱਲਣੀ ਮੇਰੀ ਚੱਲਣੀ ਆ।
ਠੀਕ ਆ ਮੰਮੀ।
ਨਾਲੇ ਵੀ ਸੋਨੀਆ, ਬੰਦੇ ਏਦਾਂ ਕਰਦੇ ਹੁੰਦੇ ਆ, ਤੂੰ ਉਹਨੂੰ ਪੁੱਛਿਆ ਹੀ ਨਾ ਕਰ, ਜੋ ਮਸਲਾ ਹੋਣਾ ਉਹ ਹੋ ਹੀ ਜਾਣਾ ਵਾ।
ਠੀਕ ਆ ਮੰਮੀ।
ਆਹੋ।
ਆ ਛਾਪ ਲੈ ਲਓ।
ਲਿਆਤੀ ਆ ਕਿਤੇ, ਮੇਰਾ ਅੱਧਾ ਦੁੱਖ ਤੋੜ ਦਿੱਤਾ, ਕਿਤੇ ਟੈਨਸ਼ਨ ਫਰੀ ਹੋਈਏ। ਮੇਰੀ ਧੀ ਬੜੀ ਚੰਗੀ ਸੋਨੀਆ। ਹਾਂ ਚੱਲ, ਉਹ ਹੁਣ ਜੇ ਕਿਤੇ ਉਦੋਂ ਮੈਨੂੰ ਲਾਹ ਕੇ ਦੇ ਦਿੰਦੀ, ਤੂੰ ਉਦੋਂ ਹੀ ਦੇ ਦੇਣੀ ਜਿੱਦਣ ਆਈ, ਮੈਂ ਤੈਨੂੰ ਕਿਹਾ ਹੀ ਨਹੀਂ। ਚੱਲ ਪੁੱਤ, ਰੋਣਾ ਨਹੀਂ, ਬਾਹਰ ਆਣ ਕੇ ਮੇਰੀ ਧੀ ਕੰਮ ਕਰ, ਉੱਠ ਚਾਹ ਪਾਣੀ ਪੀਓ। ਲੈ, ਸਾਪ ਤੇ ਮਿਲ ਗਈ, ਟੈਨਸ਼ਨ ਫਰੀ ਹੋਏ। ਮੁੰਡੇ ਨੂੰ ਮਿਲਾ ਦੋ, ਮੁੰਡੇ ਨੂੰ ਮਿਲਾ ਦੋ, ਤੇ ਐਡਾ ਮੁੰਡੇ ਦਾ ਹੇਜ ਚੜਿਆ ਸੀ ਤੇ ਵਿਆਹ ਕਰਾਉਣ ਦੀ ਕਿੱਧਰ ਆਖਰ ਆਈ ਸੀ ਇਹਨੂੰ, ਹੈਂ?
ਜਿੱਦਾਂ ਦੇ ਇਹ ਲੱਛਣ ਕਰਦਾ ਨਾ, ਚਾਹ ਤੇ ਕੀ, ਇਹਨੂੰ ਤੇ ਘੁੱਟ ਪਾਣੀ ਦੇਣ ਨੂੰ ਵੀ ਨੀ ਜੀ ਕਰਦਾ। ਚੱਲ ਫੇਰ ਆਨੀ ਆ ਮਨਾ, ਕੀ ਕਾਲਾ ਪਾਉਣੀ ਆ। ਜੋਬਨ, ਆ ਚਾਹ ਪੀ ਲੋ।
ਮੈਂ ਨਹੀਂ ਪੀਣੀ।
ਉਹ ਮੇਰੀ ਗੱਲ ਸੁਣੋ, ਏਦਾਂ ਲੰਮੇ ਪਿਆ ਨਹੀਂ ਸਰਨਾ। ਪਹਿਲਾਂ ਤੇ ਤੁਸੀਂ ਉਹ ਦੇਵਦਾਸ ਬਣੇ ਸੀ ਤੇ ਹੁਣ ਤੇ ਮੈਨੂੰ ਏਦਾਂ ਲੱਗਦਾ ਵੀ ਤੁਸੀਂ ਵਰਤ ਰੱਖ ਲਿਆ ਵਾ।
ਜੇ ਉਹ ਤੈਨੂੰ ਮੈਂ ਕਿਹਾ ਨਾ, ਮੈਂ ਨਹੀਂ ਪੀਣੀ, ਨਹੀਂ ਪੀਣੀ।
ਕਿਉਂ ਨਹੀਂ ਪੀਣੀ? ਉਹ ਤੇ ਅਗਲੀ ਇਥੋਂ ਵਿਆਹ ਕਰਾ ਕੇ ਆਪਣੇ ਘਰ ਵਸਣ ਰਸਣ ਡਈ ਆ ਤੇ ਤੁਸੀਂ ਤੇ ਮੈਨੂੰ ਲੱਗਦਾ ਦਿਲ ਤੇ ਲਾ ਕੇ ਬਹਿ ਗਏ ਜੇ।
ਆਹ ਕਿਹੜੀ ਗੱਲ ਕਰਦੀ ਆ? ਸਿਰ ਪਾੜ ਦੂੰ ਰੱਟ ਮਾਰ ਕੇ, ਚੰਗਾ?
ਹਾਂ।
ਹੋਰ ਵੀ ਬੰਦੇ ਨੂੰ ਕੋਈ ਟੈਨਸ਼ਨਾਂ ਹੁੰਦੀਆਂ, ਤੂੰ ਉਹਦੀ ਗੱਲ ਲੈ ਕੇ ਬਹਿ ਜਾਂਦੀ ਆ ਹਰ ਵੇਲੇ।
ਅੱਗੇ ਤੇ ਹੋਰ ਗੱਲਾਂ ਹੋਈਆਂ ਨਹੀਂ, ਇੰਨਾ ਚਿਰ ਸਾਡੇ ਵਿਆਹ ਨੂੰ ਹੋ ਗਿਆ ਵਾ, ਆ ਹੁਣ ਹੀ ਹੋਰ ਗੱਲਾਂ ਹੋਣ ਲੱਗ ਗਈਆਂ ਵਾ। ਤੇ ਮੈਨੂੰ ਇਹ ਗੱਲ ਦੱਸੋ ਵੀ ਤੁਹਾਨੂੰ ਕਾਹਦੀਆਂ ਟੈਨਸ਼ਨਾਂ ਵਾ? ਚੰਗੇ ਭਲੇ ਆਪਣੇ ਘਰ ਵਸਣ ਰਸਣ ਡਏ, ਖਾਣ ਪੀਣ ਨੂੰ ਖੁੱਲਾ, ਕੋਈ ਹਿੜਕ ਨਹੀਂ ਝਿੜਕ ਨਹੀਂ। ਆ ਟੈਨਸ਼ਨਾਂ ਹੁਣ ਹੀ ਮੈਂ ਨਵੀਆਂ ਸੁਣ ਲੀਆਂ ਤੇਰੇ ਕੋਲ।
ਮੇਰੇ ਲਾਗੋਂ ਚੱਲ ਜਾ, ਕਿਤੇ ਹੋਰ ਕੋਈ ਕਰਾਣਾ ਨਹੀਂ, ਠੀਕ ਆ?
ਵੇ ਉਹਨੇ ਤੇ ਆਪਣਾ ਘਰ ਵਸਾ ਲਿਆ, ਕਿਤੇ ਵੇਖੀ ਨੂੰ ਖੁਦੜਿਆ, ਕਿਤੇ ਆਪਣਾ ਨਾ ਉਜਾੜ ਕੇ ਬਹਿ ਜੀਂ। ਅਤੇ ਅੱਖਾਂ 'ਚ ਘਸੁੰਨ ਦੇ ਕੇ ਰੋਂਦਾ ਫਿਰੇਂਗਾ।
ਚੱਲ ਜਾ, ਆ ਚੁੱਕ ਲਾ ਚਾਹ ਤੇ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਫੜਾ ਇੱਧਰ, ਦਫਾ ਹੋ ਪਰੇ। ਕਿਤੇ ਮੰਗ ਨਾ ਲਈਂ ਮੇਰੇ ਕੋਲ ਚਾਹ, ਹੁਣ ਏਸੇ ਗੱਲਾਂ ਤੇ ਰਹੀਂ। ਕਦੇ ਰੋਟੀ ਵੀ ਨਾ ਕਿਤੇ ਆਖੀਂ ਵੀ ਮੈਨੂੰ ਦਵਿੰਦਰ ਰੋਟੀ ਦੇ ਦੇ।
ਪਤਾ ਨਹੀਂ, ਮੈਂ ਤੇ ਆਖਿਆ ਚੱਲ ਚਾਹ ਘੁੱਟ ਬਣਾਈ ਦੇ ਆਉਣੀ ਆ ਵੀ ਸਵੇਰ ਦਾ ਲੰਮੇ ਪਿਆ, ਪਰ ਨਾ, ਤੇਰੀ ਆਕੜ ਕਿੱਥੇ ਜਾਂਦੀ ਆ? ਹੁਣ ਏਦਾਂ ਹੀ ਅੱਖਾਂ 'ਚ ਦੇ ਕੇ ਘਸੁੰਨ ਰੋਂਦਾ ਰਹੀਂ।
ਕੋਈ ਨੀ।
ਆਸ਼ਕੀਆਂ ਚੜੀਆਂ ਜਿਹੜੀਆਂ ਤੈਨੂੰ ਛੇਤੀ ਲੱਥ ਜਾਂਦੀਆਂ ਹੁੰਦੀਆਂ ਵਾ। ਸਗੋਂ ਮੈਂ ਪਿਆਰ ਨਾਲ ਆਈ ਆ ਵੀ ਚੱਲ ਕਾਹਨੂੰ ਘਲੇ ਆਪਣੇ ਕਲਾ ਪਾਉਣੀ ਆ।
ਜਾ, ਮੇਰਾ ਸਿਰ ਨਾ ਖਾ, ਚੱਲ ਜਾ।
ਆ ਇੱਥੇ ਸਿਰ।
ਕਿਤੇ ਸਿਰ ਸੁਰ ਨਾ ਭਰਾ ਲਈ।
ਹੁਣ ਘਰ ਉਜਾੜ ਕੇ ਬਹੇਂਗਾ? ਮੈਂ ਦੱਸਦੀ ਤੇਰੀ ਮਾਂ ਨਾਲ ਕਰਦੀ ਆ ਗੱਲ, ਹਨਾ?
ਕਰ ਲਾ ਜਾ।
ਆਹੋ, ਵੀ ਲੱਛਣ ਸੁਧਾਰ ਲੈ ਇਹਦੇ। ਇਹਨੂੰ ਪਤਾ ਨਹੀਂ ਕਿਹੜੀ ਮਰਨ ਮਿੱਟੀ ਚੜ ਗਈ ਆ, ਚੌੜਾ ਹੋ ਕੇ ਲੰਮੇ ਪਿਆ ਵਾ। ਉਹਨੇ ਅਗਲੀ ਨੇ ਆਪਣੇ ਘਰ ਵਸਾ ਲਿਆ ਚਵਲ ਨੇ ਇੱਥੋਂ ਸਾਡੇ ਘਰ ਪਾ ਕੇ ਕਪੱਤ। ਕਦੇ ਸਾਡੇ ਘਰ ਕਦੀ ਲੜਾਈ ਨਹੀਂ ਹੋਈ ਧਰਮ ਨਾਲ ਕਦੀ ਵੀ। ਪਤਾ ਨਹੀਂ ਇਹ ਛੁੱਟਣ ਨੇ ਕੀ ਕਰਤਾ ਮੇਰੇ ਘਰ ਤੇ ਕੀ ਨਹੀਂ। ਅੰਤਰਾ ਦਿਲ ਤੇ ਹੀ ਲਾ ਕੇ ਬਹਿ ਗਿਆ ਵਾ। ਚਲੋ ਗੱਲ ਹੁੰਦੀ ਵੀ ਆ, ਪਰ ਆਹ ਥੋੜੀ ਵੀ ਤੂੰ ਹੁਣ ਉਹਦੇ ਨਾਲ ਹੀ ਮਰਨਾ। ਹੁਣ ਪੁੱਛੀ ਚਾਹ।
ਜਿਹੜਾ ਕੋਈ ਨਾ ਮੁੰਡੇ ਦਾ ਹੇਜ ਚੜਿਆ ਵਾ। ਪਹਿਲਾਂ ਉਹਨਾਂ ਨੂੰ ਵਿਆਹ ਦੀ ਪਈ ਸੀ। ਹਾਏ ਰੱਬਾ, ਸਬਜ਼ੀ ਤੇ ਇਹੋ ਹੀ ਆ, ਜੇ ਇਹਨਾਂ ਨੂੰ ਦੇਤੀ ਤੇ ਮੈਂ ਰੋਟੀ ਕਾਹਨਾਂ ਖਾਣੀ? ਏਦਾਂ ਕਰਨੀ ਆ, ਥੋੜ੍ਹੀ ਜਿਹੀ ਸਬਜ਼ੀ ਦਵਿੰਦਰ ਵੱਲੋਂ ਲੈ ਆਉਣੀ ਆ। ਦਵਿੰਦਰ।
ਹਾਂਜੀ ਦੀਦੀ, ਆ ਜਾਓ ਅੰਦਰ ਹੀ।
ਕੀ ਕਰਨ ਡਈ ਆ?
ਨੀ ਕੁਛ ਨਹੀਂ ਕਰਨ ਡਈ, ਸੂਈਆਂ ਦਾ ਪੱਤਾ ਸੀ, ਪਤਾ ਨਹੀਂ ਕਿੱਥੇ ਰੱਖ ਲਿਆ ਈ, ਟਾਂਕੇ ਟੋਬੇ 'ਚ ਲਾਉਣ ਵਾਲੇ ਸੀ। ਤੇ ਕੀ ਕਰਦੀ ਆਈ ਆ?
ਕੁਛ ਨੀ, ਤੇਰੇ ਭਾਈ ਨੂੰ ਰੋਟੀ ਲੱਗੀ ਸੀ ਦੇਣ ਤੇ ਸਬਜ਼ੀ ਥੋੜੀ ਸੀ, ਤੂੰ ਕੋ ਬਣਾਇਆ ਵਾ?
ਆਹੋ, ਦਾਲ ਬਣਾਈ, ਲੈ ਜਾ।
ਆਹ।
ਤੇ ਮੇਰੀ ਗੱਲ ਸੁਣ, ਤੂੰ ਸੋਨੀ ਵੱਲ ਗਈ ਹਾਂ ਤੇ ਮੁੜ ਕੇ ਇੱਧਰ ਗੇੜਾ ਹੀ ਨਹੀਂ ਮਾਰਿਆ। ਕਿੱਦਾਂ ਉਹਦਾ?
ਤੇ ਗੇੜਾ ਕੀ ਮਾਰਨਾ ਵਾ? ਸ਼ਾਮੀ ਆਈ, ਸਵੇਰੇ ਨਿਆਣੇ ਸਕੂਲੇ ਘਲਾ ਕੇ ਹਵੇਲੀ ਚਲ ਗਈ।
ਅੱਛਾ,
ਹੁਣੇ ਹਵੇਲੀਓਂ ਆਈ, ਮੈਂ ਕਿਹਾ ਇਹਨਾਂ ਨੂੰ ਰੋਟੀ ਦੇ ਦਾਂ ਤੇ ਮੈਂ ਨਹਾਉਣਾ ਧੋਣਾ।
ਤੇ ਮੁੰਡਾ ਕਰਦਾ ਤੇ ਨਹੀਂ ਚੜ ਚੜ ਉੱਥੇ?
ਛੱਡ ਦੇ ਗੱਲ ਭੈਣਾ।
ਹਾਂ।
ਉਹ ਚੰਗਾ ਹੋਇਆ ਇੱਥੇ ਨਹੀਂ ਆਈ। ਸਾਰੇ ਟੱਬਰ 'ਚ ਜੇ ਏਦਾਂ ਕਰਦਾ ਨਾ ਤੇ ਇਹਨਾਂ ਤੇ ਕਹਿਣਾ ਸੀ ਨਾਲੇ ਲੈ ਜਾ।
ਅੱਛਾ।
ਮੁੰਡੇ ਨੇ ਤਾਂ ਇੰਨਾ ਖਪਾਇਆ ਮੈਨੂੰ ਇੱਥੋਂ, ਅੰਤਰਾ ਚੰਗਾ ਭਲਾ ਖੁਸ਼ ਗਿਆ ਤਿਆਰ ਹੋ ਕੇ, ਉੱਥੋਂ ਆਖੇ ਵੀ ਜਾਣਾ ਹੀ ਨਹੀਂ ਤੇਰੇ ਨਾਲ।
ਤੇ ਤੂੰ ਰਾਹ 'ਚ ਸਕਾ ਲੈਂਦੀ ਵੀ ਜੇ ਕਿਤੇ ਉੱਥੇ ਨਾ ਲਿਆ ਰਹਿਣ ਦਾ।
ਹਾਏ ਹਾਏ, ਤੋਤੇ ਵਾਂਗੂ ਪੜਾ ਕੇ ਖੜਿਆ ਮੈਂ ਵੀ ਜੇ ਤੇਰੀ ਮਾਂ ਕਹੂ ਵੀ ਰਹਿਣਾ ਤਾਂ ਰਹਿਣਾ ਨਹੀਂ ਉਹ।
ਹੂੰ।
ਉੱਤੋਂ ਦੇ ਭੈਣਾ ਮੈਂ ਬਾਹੋਂ ਖਿੱਚ ਖਿੱਚ ਤੇ ਗਲੀ 'ਚ ਲਿਆ ਕੇ ਲਾਈਆਂ ਵੀ ਦੋ ਫਿਰ।
ਵਧੀਆ ਕੀਤਾ ਵਾ।
ਹਾਂ।
ਤੇ ਭੂਏ ਚੜ ਜਾਊਗਾ।
ਇੰਨਾ ਖਪਾਇਆ ਪੁੱਛ ਕੁਛ ਨਾ।
ਨਹੀਂ, ਉਹਦਾ ਕਿੱਦਾਂ? ਮੰਮੀ ਤੇਰੀ ਦੱਸਦੀ ਵੀ ਸਹੀ ਰਹਿੰਦੀ ਆ।
ਆਹੋ, ਕੰਮ ਕਾਰ ਤੇ ਕਰਦੀ ਸਾਰਾ। ਠੀਕ ਆ, ਵਧੀਆ ਵਾ।
ਅੱਛਾ। ਅੱਛਾ।
ਆਹੋ, ਇੰਨੇ ਸੋਹਣੇ ਘਰ 'ਚ ਚਲ ਗਈ ਆ ਮਰ ਕੇ ਕਿਤੇ ਰਾਜ ਮਹਿਲ ਦੇ ਵਿੱਚ, ਤੇ ਚਿਰਮਲ ਚਿਰਮਲ ਸੂਟ ਪਾਇਆ ਮਟਕਦੀ ਫਿਰਦੀ ਸੀ।
ਚੱਲ ਚੱਲ।
ਉਹਨੂੰ ਨੀ ਲੱਥੀ ਚੜੀ ਯਾਦ ਮੁੰਡੇ ਦੀ, ਮੁੰਡਾ ਭਾਵੇਂ ਕਰੇ।
ਚੱਲ ਕੋਈ ਨੀ, ਤੂੰ ਇਹ ਗੱਲ ਛੱਡ, ਛਾਪ ਵਿਖਾ ਜਿਹੜੀ ਲਿਆਈ ਆਵਾਂ ਨਾਲੇ।
ਉਹੀ ਤੇ ਗੱਲ ਕਰਨ ਡਈ ਹਾਂ ਇਹਨਾਂ ਨਾਲ ਵੀ ਉਹ ਦੋ ਵਾਰੀ ਮੰਮੀ ਨੂੰ ਕਿਹਾ ਕੱਢ ਦੇ ਕੱਢ ਦੇ ਛਾਪ, ਤੇ ਆਉਣ ਲੱਗਾ ਇਹਨੇ ਅੰਤਰੇ ਨੇ ਖਪਾਇਆ ਇਹਨਾਂ ਵੀ ਛਾਪ ਵੱਲ ਧਿਆਨ ਹੀ ਨਹੀਂ ਗਿਆ ਤੇ ਨਾ ਮਾਤਾ ਦੇ ਦਿਮਾਗ 'ਚ ਆਇਆ।
ਹਾਂ।
ਉਹ ਆਉਣਾ ਹੀ ਹੁਣ ਗੋਪੀ ਨੇ ਤੇ ਸੋਨੀ ਨੇ ਕੱਲ ਪਰਸੋਂ, ਤੇ ਉਹ ਫਿਰ ਲਿਆਊਗੀ।
ਉਹਦਾ ਇੰਨਾ ਵੀ ਕੋਈ ਬੰਦਾ ਸ਼ਦਾਈ ਨਹੀਂ ਹੁੰਦਾ, ਕਿੱਦਾਂ ਭੁੱਲ ਗਿਆ ਉਹ ਚੀਜ਼ ਤੇ ਮੈਂ ਕਦੀ ਨਾ ਭੁੱਲਾਂ।
ਨਹੀਂ, ਮੈਂ ਮੈਂ ਕਿੱਥੇ ਭੁੱਲਦੀ, ਮੈਂ ਤੇ ਦੋ ਤਿੰਨ ਵਾਰੀ ਕਿਹਾ ਇਹ ਮੁੰਡੇ ਨੇ ਮੈਨੂੰ ਕਮਲੀ ਕਰਤਾ ਅੰਤਰੇ ਨੇ।
ਮੁੰਡਾ ਭਾਵੇਂ ਛੱਡ ਆਉਂਦੀ ਉੱਥੇ। ਅੱਛਾ, ਚੱਲ ਆ ਹੀ ਜਾਣੀ। ਕਿੱਦਣ ਆਉਣੀ ਆ ਛਾਪ?
ਕੱਲ ਪਰਸੋਂ ਨੂੰ ਉਹਨੇ ਤੇ ਲੈ ਆਉਣੀ ਆ।
ਹਾਏ ਹਾਏ, ਨੀ ਫੇਰ ਆਉਣਾ ਉਹਨੇ।
ਤੇ ਘਰਦਿਆਂ ਤੇ ਮੇਰੀ ਜਾਨ ਖਾਧੀ, ਮਿਲਣ ਨਹੀਂ ਆਈ, ਮਿਲਣ ਨਹੀਂ ਆਈ।
ਨੀ ਮੈਂ ਮਰ ਜਾ, ਤੇਰਾ ਕੀ ਗਈ ਦਾ ਫਾਇਦਾ ਉੱਥੇ?
ਉਹ ਤੇ ਅੱਗੇ ਦੇਵਦਾਸ ਬਣਿਆ ਫਿਰਦਾ, ਕਿਤੇ ਇੰਨੀ ਕਲਾ ਪਈ ਆ ਕਿਤੇ, ਪਤਾ ਨਹੀਂ ਦਿਲ ਤੇ ਇਹੋ ਜੀ ਗੱਲ ਲਾ ਲਈ, ਗਰਕ ਜਾਣੇ ਨੇ, ਉੱਠਣ ਦਾ ਨਾਂ ਹੀ ਨਹੀਂ ਲੈਂਦਾ।
ਜੋਬਨ
ਕੀ ਪਤਾ ਕਿੰਨੇ ਕੁ ਚਿਰਾਂ ਦੀ ਇਹਨਾਂ ਦੀਆਂ ਰਲੀਆਂ ਗੁੰਤੀ ਚੱਲਦੀਆਂ।
ਖਿੱਚ ਕੇ ਰੱਖ ਥੋੜਾ।
ਬਥੇਰਾ ਖਿੱਚਿਆ ਵਾ।
ਤੂੰ ਹੈ ਨੀ ਤੇਰਾ ਦਿਮਾਗ ਦਮੂਗ ਤਾਂ ਮੈਂ ਲਾ ਲਿਆ ਹਿਸਾਬ।
ਲੈ ਦੱਸ, ਹੱਦ ਹੋਈ।
ਤੀਰ ਵਾਂਗੂ ਕਰ ਦਿੱਤਾ ਬੰਦਾ ਤੇ ਜਦੋਂ ਫੜਿਆ ਜਾਵੇ ਕੰਨ 'ਚ ਪਾਇਆ ਨਾ ਕੁਸਕੇ ਤੇ ਇਹ ਕਿੱਦਾਂ ਵੇਰ ਕੇ ਪਿਆ ਵਾ।
ਮੈਂ ਤੇ ਕਹਿਤਾ, ਮੈਂ ਕਿਤੇ ਰੋਟੀ ਵੀ ਨਾ ਮੰਗ ਲਈ ਮੇਰੇ ਕੋਲ।
ਸਿੱਧਾ ਕਹੀਂ ਕਈ ਉਹਨਾਂ ਘਰ ਪਤਾ ਲੱਗ ਗਿਆ ਨਾ ਏਦਾਂ ਵਿਟਰ ਕੇ ਪਿਆ ਵਾ, ਤੇ ਅਗਲਾ ਤੈਨੂੰ ਤੇ ਚੌਲਾਂ ਵਾਂਗੂ ਕਰਦੇ ਨੇ ਫੜ ਕੇ।
ਅਗਲਿਆਂ ਨੇ ਲੈ ਕਰ ਦੇਣਾ। ਖੁਸ਼ ਤੂੰ ਇਹ ਗੱਲ ਵੇਖੀ ਉੱਧਰ ਨੋਟ ਕਰੀ ਵੀ ਜਦੋਂ ਦੀ ਵਿਆਹੀ ਚਲ ਗਈ ਏਦਾਂ ਹੀ ਰਹਿੰਦਾ, ਰਮਤਾ ਮਮਤਾ ਜਿਹਾ ਬਣਿਆ, ਤੇ ਜਿੱਦਣ ਕਿਤੇ ਉਹਨੇ ਦਰਸ਼ਨ ਦੇ ਦਿੱਤੇ ਤੇ ਵੇਖੀ ਕਿੱਦਾਂ ਖਿੜਦਾ ਹੀ।
ਹੱਦ ਹੀ ਹੋਈ ਏਦਾਂ।
ਮੈਨੂੰ ਤੇ ਏਦਾਂ ਲੱਗਦਾ ਹੀ ਵੀ ਇਹਨੇ ਝੋਰਾ ਏਦਾਂ ਲਾ ਲਿਆ।
ਖਿੱਚ ਕੇ ਰੱਖ ਭੈਣਾ, ਆਪਣਾ ਘਰ ਸਾਂਭ। ਅਸੀਂ ਤਾਂ ਤੇਰੇ ਪਿੱਛੇ ਭਾਵੇਂ ਨਾ ਹੀ ਕਰਦੇ, ਅਸੀਂ ਤੇ ਉਹਦਾ ਵੀ ਮਿੰਟੋ ਮਿੰਟ ਹੀ ਕਰ ਦਿੱਤਾ।
ਮੈਂ ਤੇ
ਸਾਡੇ ਕਰਕੇ ਕਿਸੇ ਦਾ ਘਰ ਨਾ ਬਰਬਾਦ ਹੋ ਜੇ।
ਹੋ ਤੇ ਗਿਆ, ਹੋਰ ਕੀ ਹੋਣਾ ਸੀ। ਆ ਦਾਲ ਦਵਾਂ।
ਚੱਲ ਦੇਖੇ।
ਹਾਂ।